ਸਿਵਲ ਹਸਪਤਾਲ ਬਾਬਾ ਬਕਾਲਾ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਕਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਜਾਂ ਫਿਰ ਕਿਸ ਤਰ੍ਹਾਂ ਦੀਆਂ ਜ਼ਰੂਰਤਾਂ ਜਿਹੜੀਆਂ ਨੇ ਉਹ ਇੱਥੇ ਮਰੀਜ਼ਾਂ ਦੇ ਲਈ ਪੂਰੀਆਂ ਨਹੀਂ ਨੇ, ਸਟਾਫ ਦੀ ਕਮੀ ਹੈ ਜਾਂ ਫਿਰ ਖਸਤਾ ਹਾਲਤ, ਜੇਕਰ ਐਂਬੂਲੈਂਸ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਉੱਤੇ। ਔਰ ਇਸ ਦੇ ਸਮੇਤ ਇੱਥੇ ਜਾਣਕਾਰੀ ਦੇ ਦਈਏ ਕਿ ਕਰੀਬ 100 ਪਿੰਡਾਂ ਦੇ ਲੋਕਾਂ ਨੂੰ ਇਹ ਹਸਪਤਾਲ ਜਿਹੜਾ ਸਿਹਤ ਸਹੂਲਤਾਂ ਪ੍ਰਦਾਨ ਕਰਦਾ ਹੈ। ਕਰੀਬ 2.5 ਲੱਖ ਦੇ ਕਰੀਬ ਜਿਹੜੇ ਲੋਕ ਨੇ, ਕਿਉਂਕਿ ਅੰਦਾਜ਼ਨ 2.5 ਲੱਖ ਦੇ ਕਰੀਬ ਜਿਹੜੇ ਲੋਕ ਨੇ, ਉਹਨਾਂ ਵਾਸਤੇ ਸਿਹਤ ਸਹੂਲਤਾਂ ਲੈਣ ਦੇ ਲਈ ਇਸ ਹਸਪਤਾਲ ਦਾ ਜਿਹੜਾ ਹੈ ਉਹ ਅਹਿਮ ਰੋਲ ਹੈ। ਲੇਕਿਨ ਕਿਹੜੀਆਂ-ਕਿਹੜੀਆਂ ਜ਼ਰੂਰਤਾਂ ਨੇ ਔਰ ਕਿਹੜੀਆਂ-ਕਿਹੜੀਆਂ ਕਮੀਆਂ ਨੇ, ਉਸ ਦੇ ਬਾਰੇ ਬੇਸ਼ੱਕ ਵਿਚਾਰ ਚਰਚਾ ਜ਼ਰੂਰ ਹੁੰਦੀ ਹੈ, ਲੇਕਿਨ ਇਸ ਸੰਬੰਧੀ ਕਿਹੜੀਆਂ ਮੁੱਖ ਲੋੜਾਂ ਜਿਹੜੀਆਂ ਨੇ ਉਹ ਇਸ ਹਸਪਤਾਲ ਨਾਲ ਜੁੜੀਆਂ ਹੋਈਆਂ ਨੇ, ਉਸ ਦੇ ਸੰਬੰਧੀ ਗੱਲਬਾਤ ਕਰਦੇ ਹਾਂ ਐਸਐਮਓ ਨੀਰਜ ਭਾਟੀਆ ਦੇ ਨਾਲ। 2.5 ਲੱਖ ਲੋਕਾਂ ਨੂੰ ਜਿਹੜਾ ਹੈਗਾ ਇਹ ਹਸਪਤਾਲ ਮੇਨ ਤੌਰ ਦੇ ਉੱਤੇ ਉਹਨਾਂ ਦੀ ਸਿਹਤ ਸਹੂਲਤਾਂ ਦੇ ਲਈ, ਪਰ ਇੰਨੀਆਂ ਵੱਡੀਆਂ ਕਮੀਆਂ ਪੇਸ਼ੀਆਂ, ਕੀ ਗੱਲ ਸਰਕਾਰ ਨਾਲ ਕਦੀ ਰਾਬਤਾ ਨਹੀਂ ਹੋਇਆ ਜਾਂ ਕਦੀ ਡਿਮਾਂਡਸ ਬਾਰੇ ਗੱਲ ਨਹੀਂ ਹੋਈ ਹੈਗੀ?
ਨਹੀਂ, ਕਮੀਆਂ ਤਾਂ ਦੇਖੋ ਜੀ, it's a regular process. ਕਮੀਆਂ ਹੁੰਦੀਆਂ ਨੇ, ਕਮੀਆਂ ਪੂਰੀਆਂ ਕਰ ਦਿੱਤੀਆਂ ਜਾਂਦੀਆਂ ਸਰਕਾਰ ਵੱਲੋਂ। ਸਾਰੀ ਰੈਨੋਵੇਸ਼ਨ ਹੋਈ ਹੈ ਹੁਣ ਲੇਟੈਸਟ ਔਰ ਸਟਾਫ ਵੀ ਕਾਫੀ ਸਾਨੂੰ ਪ੍ਰੋਵਾਈਡ ਹੋਇਆ ਹੈ। ਕੁਝ ਸਟਾਫ ਦੀ ਕਮੀ ਹੈ, ਉਹ ਸਟਾਫ ਹੋਰ ਰਿਕਰੂਟ ਹੋ ਜਾਏਗਾ, ਉਹਦੇ ਵਾਸਤੇ ਸਾਡੀ ਗੱਲ ਚੱਲ ਰਹੀ ਹੈ ਔਰ ਕਾਫੀ ਡਾਕਟਰਸ ਜਿਹੜੇ ਹੈ ਉਹ ਇੱਥੇ ਜੁਆਇਨ ਕਰ ਰਹੇ ਨੇ। ਲਿਸਟਾਂ ਉਹਨਾਂ ਦੀਆਂ ਰਿਲੀਜ਼ ਹੋ ਗਈਆਂ ਹੋਈਆਂ ਔਰ ਉਹਨਾਂ ਨੇ ਜੁਆਇਨ ਕਰਨਾ। ਔਰ ਸਾਡੇ ਕੋਲ ਐਮਰਜੈਂਸੀ ਮੈਡੀਕਲ ਆਫੀਸਰ ਵੀ ਇਸ ਟਾਈਮ 7 ਮੈਡੀਕਲ ਆਫੀਸਰਸ ਦੀ ਟੀਮ ਹੈ ਔਰ ਐਜ਼ ਪਰ SDH norms 27 ਹੋਣੇ ਚਾਹੀਦੇ ਹੈ ਐਮਰਜੈਂਸੀ ਮੈਡੀਕਲ ਆਫੀਸਰ। ਇਹ ਥੋੜ੍ਹਾ ਫਾਰ ਫਲੰਗ ਏਰੀਆ ਹੈ, ਇਸ ਕਰਕੇ ਸਟਾਫ ਦੀ ਕਮੀ ਨਾਲ ਸਾਨੂੰ ਜੂਝਣਾ ਹੀ ਪੈਂਦਾ, ਕਿਉਂਕਿ ਜ਼ਿਆਦਾ ਸੈਚੂਰੇਸ਼ਨ ਜਿਹੜੀ ਹੈ ਉਹ ਸਾਰੇ ਸਟਾਫ ਮੈਂਬਰ ਦੀ ਪ੍ਰੈਫਰੈਂਸ ਹੁੰਦੀ ਕਿ ਆਪਾਂ ਸ਼ਹਿਰ ਵਾਲੇ ਪਾਸੇ ਜਾਈਏ। ਲੇਕਿਨ ਅਸੀਂ ਇੱਥੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ, ਜਿੰਨੇ ਵੀ ਸਾਡੇ ਕੋਲ ਰਿਸੋਰਸਿਸ ਹੈ, ਹਿਊਮਨ ਰਿਸੋਰਸਿਸ ਦੀ ਗੱਲ ਕਰ ਲਈਏ ਆਪਾਂ ਜਾਂ ਅਸੀਂ ਹੋਰ ਸੁਵਿਧਾਵਾਂ ਦੀ ਗੱਲ ਕਰ ਲਈਏ, ਅਸੀਂ ਉਹਨਾਂ ਨੂੰ ਮੈਕਸਿਮਮ ਯੂਟੀਲਾਈਜ਼ ਕਰਦੇ ਹਾਂ ਔਰ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਨੂੰ 24x7 emergency ਸੇਵਾਵਾਂ ਵੀ ਪ੍ਰਦਾਨ ਕੀਤੀਆਂ ਜਾਣ ਔਰ ਡਾਕਟਰਾਂ ਦੀ ਅਵੇਲੇਬਿਲਟੀ ਵੀ ਇੱਥੇ 24x7 emergency medical officer ਸਾਡੇ ਹੁੰਦੇ ਨੇ। ਜਿੰਨੇ ਸਾਡੇ ਸਪੈਸ਼ਲਿਸਟ ਨੇ, ਸਾਡੀ ਅਰਾਊਂਡ 300 ਤੋਂ 400 ਦੀ OPD ਹੈ, ਜਿਹਦੇ ਵਿੱਚ ਸਾਡੇ ਜਿੰਨੇ ਮੌਜੂਦਾ ਸਪੈਸ਼ਲਿਸਟ ਨੇ ਉਹ ਸਾਰੀ OPD ਨੂੰ ਕੇਟਰ ਕਰਦੇ ਨੇ। ਔਰ ਐਡਮਿਸ਼ਨਸ ਵੀ, ਸਾਡੀ ਐਡਮਿਸ਼ਨ ਰੇਟ ਵੀ ਸਾਡਾ ਬਹੁਤ ਅੱਛਾ ਜਾ ਰਿਹਾ ਔਰ ਆਪਰੇਸ਼ਨਸ ਵੀ ਜਿਹੜੇ ਕਈ ਹਸਪੀਟਲ ਵਿੱਚ ਨਹੀਂ ਹੁੰਦੇ, ਸਾਡੇ ਹਸਪੀਟਲ 'ਚ ਆਪਰੇਸ਼ਨ ਵੀ ਹੋ ਰਿਹਾ ਹੈ। ਲੈਪਰੋਸਕੋਪਿਕ ਸਰਜਰੀਆਂ ਹੋ ਰਹੀਆਂ ਨੇ, ਜਿਹੜੀਆਂ ਕਿ ਸ਼ਹਿਰ ਦੇ ਵੀ ਘੱਟ ਹਸਪਤਾਲਾਂ ਵਿੱਚ ਹੁੰਦੀਆਂ ਨੇ, ਉਹ ਅਸੀਂ ਰੂਰਲ ਏਰੀਆ ਬਾਬਾ ਬਕਾਲਾ ਸਾਹਿਬ ਵਿੱਚ ਸਾਡੇ ਸਰਜਨ ਜਿਹੜੇ ਹੈ ਉਹ ਇੱਥੇ ਉਹ ਵਾਲੀਆਂ ਸਰਜਰੀਜ਼ ਪਰਫੋਰਮ ਕਰ ਰਹੇ ਆ। ਔਰ ਇਹ ਇੱਕ ਲੋਕਾਂ ਵਾਸਤੇ ਇੱਥੋਂ ਦੀ ਜਿਹੜੀ ਪੇਂਡੂ ਰੂਰਲ ਜਿਹੜੀ ਸਾਰੀ ਪਾਪੂਲੇਸ਼ਨ ਹੈ, ਜਿਹਨੂੰ ਕਿ ਉਸ ਤਰ੍ਹਾਂ ਹੀ ਜਨਰਲ ਤੌਰ 'ਤੇ ਹੀ ਸੁਵਿਧਾਵਾਂ ਘੱਟ ਹੁੰਦੀਆਂ ਨੇ। ਇਹ ਉਹਨਾਂ ਲਈ ਇੱਕ ਬਹੁਤ ਵੱਡਾ ਅਸੈਟ ਹੈ ਕਿ ਇੱਥੇ ਅਸੀਂ ਹਰ ਤਰ੍ਹਾਂ ਦੀ ਸਰਜਰੀ ਜਿਹੜੀ ਹੈ ਉਹ ਪਰਫੋਰਮ ਕਰ ਰਹੇ ਹਾਂ। ਗਾਇਨੋਕੋਲੋਜਿਸਟ ਸਾਡੇ ਕੋਲ ਹੈਗੇ ਨੇ, ਪੀਡੀਆਟ੍ਰੀਸ਼ੀਅਨ ਵੀ ਸਾਡੇ ਕੋਲ ਹੈਗੇ ਸੀ, ਲੇਕਿਨ ਉਹ ਰਿਜ਼ਾਈਨ ਕਰ ਗਏ ਨੇ ਔਰ ਹੁਣ ਨਵੇਂ ਪੀਡੀਆਟ੍ਰੀਸ਼ੀਅਨ ਜਿਹੜੇ ਆ ਉਹ ਸਰਕਾਰ ਵੱਲੋਂ ਇੱਥੇ ਅਪਾਇੰਟ।
ਡਾਕਟਰ ਸਾਹਿਬ, ਓਵਰਆਲ ਜਿਹੜਾ ਹੈ ਇੱਥੇ ਸਟਾਫ ਕਿੰਨਾ ਘੱਟ ਹੈ, ਕਿਹੜੀਆਂ ਰਿਕੁਆਇਰਮੈਂਟਸ ਹੈਗੀਆਂ ਨੇ? ਕਿਉਂਕਿ ਕਾਫੀ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਵਾ, ਪਹਿਲਾਂ ਵੀ ਮਾਮਲੇ ਸਾਹਮਣੇ ਆ ਕਿ ਡਾਕਟਰਾਂ ਦੀ ਘਾਟ ਹੈਗੀ ਹੈ, ਚਾਹੇ ਈਐਮਓ ਦੀ ਗੱਲ ਕਰੀਏ ਹੈ ਨਾ, ਵੱਖ-ਵੱਖ ਜਿਹੜੀਆਂ ਜ਼ਰੂਰਤਾਂ ਹੋਰ ਕਿਹੜੀਆਂ ਹੈਗੀਆਂ ਸਿਵਲ ਹਸਪੀਟਲ ਨਾਲ ਜੁੜੀਆਂ? ਕਿਉਂਕਿ ਕੁਝ ਇੱਕ ਚੀਜ਼ਾਂ ਤੇ ਜਿਹੜੀਆਂ ਹੈਗੀਆਂ ਕੈਮਰੇ ਦੀ ਨਜ਼ਰ 'ਚ ਸਾਹਮਣੇ ਆ ਰਹੀਆਂ, ਅਫੀਸ਼ੀਅਲ ਰਿਕਾਰਡ ਦੇ ਵਿੱਚ, ਕਿਉਂਕਿ ਸਫਾਈ ਦੇ ਪ੍ਰਬੰਧਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬੇਸ਼ੱਕ ਕੀਤੀ ਜਾ ਰਹੀ ਹੈਗੀ, ਲੇਕਿਨ ਸਟਾਫ ਉਸ ਦੇ ਵਿੱਚ ਵੀ ਘੱਟ ਨਜ਼ਰ ਆ ਰਿਹਾ ਹੈ।
ਹਾਂਜੀ, ਸਾਡੇ ਕੋਲ ਇੱਥੇ ਸਫਾਈ ਸੇਵਕਾਂ ਦੀਆਂ ਤਕਰੀਬਨ ਸਾਰੀਆਂ ਹੀ ਪੋਸਟਾਂ ਖਾਲੀ ਨੇ। ਸਵੀਪਰਸ ਅਸੀਂ ਟੋਟਲ 20 ਪਲੱਸ ਪੋਸਟਾਂ ਨੇ ਸਾਡੇ ਕੋਲੇ ਔਰ ਅਸੀਂ ਸਵੀਪਰ ਜਿਹੜੇ ਆ ਉਹ ਹਾਇਰ ਕਰਕੇ ਅਸੀਂ ਉਹਨਾਂ ਕੋਲੋਂ ਦਿਹਾੜੀ 'ਤੇ ਕੰਮ ਕਰਵਾਉਂਦੇ ਹਾਂ।
ਕਿੰਨੇ ਕਿੰਨੇ ਟੋਟਲ ਜੀ?
ਸਫਾਈ ਸਾਰੀ ਕੋਸ਼ਿਸ਼ ਕਰੀਦੀ ਹੈ ਕਿ ਸਾਰੇ ਹਸਪਤਾਲ ਜਿਹੜਾ ਹੈਗਾ ਪੂਰਾ, ਅੱਜ ਕੱਲ੍ਹ ਬਾਰਿਸ਼ਾਂ ਦਾ ਮੌਸਮ ਹੈ, ਇਸ ਕਰਕੇ ਬਾਹਰ ਥੋੜ੍ਹਾ ਪਾਣੀ ਜਿਹੜਾ ਉਹ, ਕੱਲ੍ਹ ਵੀ ਬਾਰਿਸ਼ ਹੋਈ ਕਾਫੀ ਜ਼ਿਆਦਾ, ਉਹ ਬਾਰਿਸ਼ ਦਾ ਥੋੜ੍ਹਾ ਨਿਕਾਸ ਵਿੱਚ ਜਿਹੜਾ ਸਮਾਂ ਲੱਗ ਜਾਂਦਾ, ਲੇਕਿਨ ਉਹ ਵੀ ਹੁਣ ਸਾਡਾ ਜਿਹੜਾ ਪ੍ਰਪੋਜ਼ਲ ਅਸੀਂ ਸਰਕਾਰ ਨੂੰ ਸਬਮਿਟ ਕੀਤਾ, ਉਹਦੇ ਵਿੱਚ ਸਾਰੀ ਰੈਨੋਵੇਸ਼ਨ ਇਨਕਲੂਡਡ ਹੈਗੀ ਹੈ। ਉਹਦੇ ਵਿੱਚ ਉਹ ਇਸ ਤਰੀਕੇ ਦਾ ਅਸੀਂ ਪ੍ਰਪੋਜ਼ਲ ਜਿਹੜਾ ਹੁਣ ਬਣਾਇਆ ਜਿਹਦੇ ਨਾਲ ਕਿ ਪਾਣੀ ਦਾ ਜਿਹੜਾ ਨਿਕਾਸ ਹੈ ਉਹ ਪ੍ਰੋਪਰ ਹੋਏਗਾ ਔਰ ਕੋਈ ਵੀ ਇੱਥੇ ਤੁਹਾਨੂੰ ਉਮੀਦ ਹੈ ਪੂਰੀ, ਬੜੇ ਹੋਪਫੁਲ ਹੈ, ਪੋਜ਼ੀਟਿਵਲੀ ਹੋਪਫੁਲ ਹਾਂ ਕਿ ਅਗਲੀ ਵਾਰੀ ਜਦੋਂ ਤੁਸੀਂ ਆਓਗੇ ਇੱਥੇ ਸਟੋਰੀ ਕਰਨ ਵਾਸਤੇ ਜਾਂ ਆਪਣੇ ਹਸਪਤਾਲ ਦਾ ਸਾਰਾ ਇੰਤਜ਼ਾਮ ਦੇਖਣ ਵਾਸਤੇ, ਤੇ ਇਹਦੇ ਵਿੱਚ ਬਹੁਤ ਜ਼ਿਆਦਾ ਇੰਪਰੂਵਮੈਂਟਸ ਹੋਣਗੀਆਂ, ਕਿਉਂਕਿ ਸਾਨੂੰ ਉਮੀਦ ਹੈ ਕਿ ਡਾਕਟਰਾਂ ਦੀ ਕਮੀ ਵੀ ਪੂਰੀ ਹੋਏਗੀ, ਸਟਾਫ ਨਰਸਿਸ ਦੀ ਵੀ ਕਮੀ ਪੂਰੀ ਹੋਏਗੀ ਔਰ ਸਵੀਪਰਸ ਜਦੋਂ ਜਦੋਂ ਹੋਰ ਅਪੁਆਇੰਟ ਹੋਣਗੇ, ਉਹਨਾਂ ਦੀ ਅਪੁਆਇੰਟਮੈਂਟ ਸਭ ਤੋਂ ਪਹਿਲਾਂ ਇੱਕ ਪਹਿਲ ਦੇ ਆਧਾਰ 'ਤੇ ਬਾਬਾ ਬਕਾਲਾ ਸਾਹਿਬ ਸਰਕਾਰ ਵੱਲੋਂ ਕੀਤੀ ਜਾਏਗੀ। ਇਸ ਗੱਲ ਦਾ ਸਾਨੂੰ ਪੂਰਾ ਉਹਨਾਂ ਨੇ ਭਰੋਸਾ ਦਿਵਾਇਆ।
ਸ਼ਾਰਟ ਦੇ ਵਿੱਚ ਕਿੰਨੇ ਡਾਕਟਰਸ ਕੁੱਲ ਜਿਨ੍ਹਾਂ ਦੀ ਵੈਕੈਂਸੀਜ਼ ਖਾਲੀ ਹੈਗੀਆਂ ਇੱਥੇ, ਕਿਹੜੇ ਕਿਹੜੇ ਡਿਪਾਰਟਮੈਂਟ ਨਾਲ ਜੁੜੇ ਨੇ ਸ਼ਾਰਟ ਦੇ ਵਿੱਚ? ਕਿਉਂਕਿ ਜਿਹੜੀਆਂ ਹੋਰਨਾਂ ਜ਼ਰੂਰਤਾਂ ਹੈਗੀਆਂ, ਜਿਵੇਂ ਹੁਣ ਡਾਕਟਰਸ ਦੀ ਕਮੀ ਹੈਗੀ ਆ, ਸਫਾਈ ਸੇਵਕਾਂ ਦਾ, ਫਿਰ ਸਟਾਫ ਹੈ ਕਿਹੜਾ ਇੱਥੇ ਦੀ?
ਸਟਾਫ ਇੱਥੇ ਦੇਖੋ ਜੀ,
ਓਵਰਆਲ ਹੁਣ ਕਿੰਨੇ ਹੈਗੇ ਜੀ ਤੁਹਾਡੇ ਕੋਲ ਇੱਥੇ ਡਾਕਟਰਸ ਜਾਂ ਫਿਰ ਆਲ ਟੀਮ ਹੈਗੀ?
ਹੁਣ ਇਸ ਟਾਈਮ ਸਾਡੇ ਕੋਲ 5 ਐਮਰਜੈਂਸੀ ਮੈਡੀਕਲ ਆਫੀਸਰ ਨੇ, 9 ਸਾਡੇ ਕੋਲ ਸਪੈਸ਼ਲਿਸਟ ਡਾਕਟਰ ਨੇ, 20 ਦੇ ਕਰੀਬ ਸਾਡੇ ਕੋਲ ਸਟਾਫ ਨਰਸਿਸ ਨੇ। ਬਾਕੀ ਅਸੀਂ ਸਵੀਪਰਾਂ ਦਾ ਕੰਮ ਤੁਹਾਨੂੰ ਦੱਸਿਆ ਹੀ ਹੈ ਕਿ ਅਸੀਂ ਕਰਵਾ ਲੈਂਦੇ ਹਾਂ ਦਿਹਾੜੀ 'ਤੇ ਦੇ ਕੇ, ਔਰ ਕੰਪਿਊਟਰ ਆਪਰੇਟਰ ਹੈਗੇ ਸਾਡੇ ਕੋਲੇ। ਸਾਡਾ ਫੀਲਡ ਜਿਹੜਾ ਇਸ ਸੰਸਥਾ ਦੇ ਅਧੀਨ 3 ਓਟ ਸੈਂਟਰ ਵੀ ਚੱਲ ਰਹੇ ਨੇ, ਇੱਕ ਮੈਤੇ ਚੱਲ ਰਿਹਾ, ਖਿਲਚੀਆਂ ਔਰ ਬਟਾਲਾ, ਉੱਥੇ ਸਾਡਾ ਵੱਖਰਾ ਸਟਾਫ ਅਪੁਆਇੰਟਡ ਹੈ। 5 ਸਾਡੇ ਕੋਲ ਆਮ ਆਦਮੀ ਕੇਂਦਰ ਨੇ ਜਿਹੜੇ ਕਿ ਇਸ ਸੰਸਥਾ ਦੇ ਅਧੀਨ ਹੀ ਆਉਂਦੇ ਨੇ, ਉਹ ਸਾਰੇ ਵੈਲ ਇਕਵਿਪਡ ਹੈਗੇ ਆ। ਉੱਥੇ ਡਾਕਟਰਸ ਵੀ ਹੈ, ਉੱਥੇ ਲੈਬ ਟੈਕਨੀਸ਼ੀਅਨ ਵੀ ਹੈ, ਕਲੀਨਿਕਲ ਅਸਿਸਟੈਂਟ ਵੀ ਹੈ ਔਰ ਇੱਥੋਂ ਦੀ ਸਾਰੇ ਜਿਹੜੇ ਪਿੰਡਾਂ ਵਿੱਚੋਂ ਸਾਰੇ ਪਿੰਡਾਂ ਦੇ ਲੋਕਾਂ ਨੂੰ ਆਮ ਆਦਮੀ ਕਲੀਨਿਕ ਜਿਹੜੇ ਹੈਗੇ ਆ, ਉਹ ਜਿਹਨੂੰ ਅੱਜ ਕੱਲ੍ਹ ਆਪਾਂ ਆਯੁਸ਼ਮਾਨ ਆਰੋਗਿਆ ਕੇਂਦਰ ਕਹਿੰਦੇ ਆ, ਉਹ ਸਾਡੇ ਕੋਲ ਟੋਟਲ 5 ਹੈਗੇ ਆ ਜੀ।
ਕਿੰਨੇ ਹੈਗੇ?
2 ਰਈਆ ਵਿੱਚ ਨੇ, ਇਹ ਇੱਕ ਸਾਡੇ ਕੋਲ ਖਿਲਚੀਆਂ ਹੈ, ਇੱਕ ਸਾਡੇ ਕੋਲ ਬੁੱਟਰ ਕਲਾਂ ਹੈ ਔਰ ਬਟਾਲਾ ਵਾਲਾ ਵੀ ਸਾਡਾ ਅੰਡਰ ਪ੍ਰੋਸੈਸ ਹੈ। ਬਟਾਲੇ ਵਿੱਚ ਵੀ ਇੱਕ ਆਮ ਆਦਮੀ ਕੇਂਦਰ ਜਿਹੜਾ ਉਹ ਖੋਲ੍ਹਿਆ ਜਾ ਰਿਹਾ। ਉਹਦਾ ਵੀ ਪ੍ਰਪੋਜ਼ਲ
ਮੈਮ, ਕੋਈ ਹੌਟਲਾਈਨ ਸਿਸਟਮ ਇੱਥੇ ਅਵੇਲੇਬਲ ਹੈਗਾ ਜੀ?
ਹੌਟਲਾਈਨ ਵਾਸਤੇ ਅਸੀਂ ਅਪਲਾਈ ਕੀਤਾ ਹੋਇਆ ਹੈ ਔਰ ਅਪਲਾਈ ਕੀਤਾ ਸਾਨੂੰ 2 ਸਾਲ ਹੋ ਗਏ ਹੈ ਜੀ ਅਪਲਾਈ ਕੀਤਿਆਂ।
ਕਿੰਨਾ ਚਿਰ ਹੋ ਗਿਆ ਜੀ ਅਪਲਾਈ?
ਉਹਦਾ ਇੱਕ ਪ੍ਰੋਸੈਸ ਹੁੰਦਾ, ਉਹਦੇ ਵਿੱਚ ਪਹਿਲਾਂ ਡਿਪਾਰਟਮੈਂਟ ਵੱਲੋਂ ਐਸਟੀਮੇਟ ਲੱਗਦਾ, ਉਸ ਤੋਂ ਬਾਅਦ ਮਨਜ਼ੂਰੀ ਆਉਂਦੀ ਹੈ ਔਰ ਫਿਰ ਹੌਟਲਾਈਨ ਜਿਹੜੀ ਹੈ ਉਹ ਹਸਪਤਾਲ ਨੂੰ ਬਹਾਲ ਕੀਤੀ ਜਾਏਗੀ। ਔਰ ਇਹਦੇ ਵਾਸਤੇ ਵੀ ਅਸੀਂ ਬਹੁਤ ਆਪਣੇ ਪੱਧਰ 'ਤੇ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਜਲਦੀ ਤੋਂ ਜਲਦੀ ਹੌਟਲਾਈਨ ਮੁਹੱਈਆ ਹੋ ਜਾਏ, ਕਿਉਂਕਿ ਇਹ ਹਸਪਤਾਲ ਜਿਹੜਾ ਹੈਗਾ ਹੈ, ਸਾਰਾ ਦਿਨ ਇੱਥੇ ਬਿਜਲੀ ਦੀ ਜ਼ਰੂਰਤ ਹੁੰਦੀ ਹੈ। ਮਰੀਜ਼ ਜਿਹੜੇ ਹੈਗੇ ਆ, ਤੁਸੀਂ ਵਾਰਡਾਂ ਵਿੱਚ ਦੇਖ ਕੇ ਆਏ ਹੋ ਕਿੰਨੇ ਪੇਸ਼ੈਂਟਸ ਹੈਗੇ ਆ ਔਰ ਡਿਲੀਵਰੀਆਂ ਵੀ ਕਿੰਨੀਆਂ ਹੁੰਦੀਆਂ ਨੇ ਸਾਡੇ ਕੋਲ, ਆਪਰੇਸ਼ਨ ਵੀ
ਡਿਲੀਵਰੀ ਕੇਸਸ ਕਿੰਨੇ ਕੁ ਹੈਗੇ ਜੀ ਮਹੀਨੇ 'ਚ?
ਮਹੀਨੇ 'ਚ ਸਾਡੇ ਕੋਈ ਕਿਸੇ ਮਹੀਨੇ 70 ਵੀ ਹੋ ਜਾਂਦੇ ਨੇ, ਬਾਕੀ 40 ਤੋਂ 50 ਔਰ ਇਹ ਸਾਡੀ ਐਵਰੇਜ ਹੈ।
ਬਲੱਡ ਬੈਂਕ ਅਵੇਲੇਬਲ ਹੈ ਇੱਥੇ?
ਸਾਡੇ ਕੋਲ ਬਲੱਡ ਬੈਂਕ ਦੀ ਜਗ੍ਹਾ 'ਤੇ ਛੋਟਾ ਬਲੱਡ ਸਟੋਰੇਜ ਯੂਨਿਟ ਹੈ। ਬਲੱਡ ਬੈਂਕ ਵਾਸਤੇ ਅਸੀਂ ਆਪਣਾ ਪ੍ਰਪੋਜ਼ਲ ਦਿੱਤਾ ਹੈ ਐਤਕੀ ਕਿ ਸਾਨੂੰ ਬਲੱਡ ਬੈਂਕ ਦਿੱਤਾ ਜਾਵੇ। ਬਲੱਡ ਬੈਂਕ ਵਾਸਤੇ ਤੁਹਾਨੂੰ 24 ਘੰਟੇ ਹੋਰ ਵੀ ਬਹੁਤ ਜ਼ਿਆਦਾ ਮੁਲਾਜ਼ਮ ਵੀ ਚਾਹੀਦੇ ਹੁੰਦੇ ਨੇ ਉਹਨੂੰ 24 ਘੰਟੇ ਮੇਨਟੇਨ ਕਰਨ ਵਾਸਤੇ। ਉਹਦੇ ਵਾਸਤੇ ਹਾਂਜੀ, ਤੇ ਪਹਿਲੇ ਹੀ ਅਸੀਂ ਕਰਾ ਦਿੱਤਾ।
ਪਹਿਲਾਂ ਹੀ ਨਹੀਂ ਪੂਰੇ ਹੈਗੇ, ਫਿਰ ਚਲੋ ਉਹਦੇ ਬਾਅਦ ਤੇ ਖੈਰ ਠੀਕ ਹੈ। ਐਂਬੂਲੈਂਸ ਕਿੰਨੀਆਂ ਹੈਗੀਆਂ ਜੀ ਇੱਥੇ ਤੁਹਾਡੇ?
ਐਂਬੂਲੈਂਸ ਦੀਆਂ ਸੇਵਾਵਾਂ ਅਸੀਂ 108 ਵਾਲਿਆਂ ਕੋਲੋਂ ਲੈ ਰਹੇ ਹਾਂ। ਸਾਡੀ ਆਪਣੀ ਜਿਹੜੀ ਐਂਬੂਲੈਂਸ ਹੈ ਉਹ ਬਿਯੋਂਡ ਰਿਪੇਅਰ ਹੈ, ਉਹਨੂੰ ਹਾਂਜੀ, ਉਹ ਖਸਤਾ ਹਾਲਤ 'ਚ ਹੈ, ਉਹ ਨਾਨ ਫੰਕਸ਼ਨਲ ਹੈ।
ਰਿਪੇਅਰ ਹੈ ਜੀ, ਖਸਤਾ ਹਾਲਤ ਹੈ, ਖਤਮ ਹੈ, ਕੰਡਮ ਹੈ, ਨਾਨ ਫੰਕਸ਼ਨਲ।
ਹਾਂਜੀ, ਉਹ ਡਿਪਾਰਟਮੈਂਟ 'ਚ ਪਤਾ ਹੈ ਕਿ ਉਹ ਨਾਨ ਫੰਕਸ਼ਨਲ ਹੈ, ਇਸੇ ਕਰਕੇ ਸਾਨੂੰ 108 ਦੀਆਂ ਸੇਵਾਵਾਂ ਜਿਹੜੀਆਂ ਉਹ ਨਾਲ ਦਿੱਤੀਆਂ ਗਈਆਂ।
ਪੀਣ ਯੋਗ ਪਾਣੀ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਹੈਗੇ? ਜਿੱਦਾਂ ਦੇਖੀਏ ਕਈ ਜਗ੍ਹਾ ਰਿਪੇਅਰੇਬਲ ਹੈਗੇ ਜਿਹੜੇ ਜਿਹੜੇ ਵਾਟਰ ਕੂਲਰ ਲੱਗੇ ਹੋਏ।
ਹਾਂਜੀ, ਉਹ ਜਿਹੜਾ ਵਾਟਰ ਕੂਲਰ ਤੁਸੀਂ ਰਿਪੇਅਰੇਬਲ ਦੇਖ ਕੇ ਆਏ ਹੋ ਨਾ, ਉੱਥੇ ਰਿਪੇਅਰ ਦਾ ਕੰਮ ਚੱਲ ਰਿਹਾ ਸੀ, ਉਹ ਡਿਸਕਨੈਕਟ ਕੀਤਾ ਸੀ ਉਹਨਾਂ ਨੇ।
ਠੀਕ ਹੈ।
ਬਾਕੀ RO system ਲੱਗੇ ਹੋਏ ਆ, ਇੱਧਰ ਮੇਰੇ ਆਫਿਸ 'ਚ ਵੀ ਲੱਗਾ ਹੋਇਆ ਹੈ, ਐਡਮਿਨ ਬਲੋਕ 'ਚ ਵੀ ਲੱਗਾ ਹੋਇਆ ਹੈ, ਵਾਰਡ ਵਿੱਚ ਵੀ ਲੱਗਿਆ ਹੈ ਔਰ ਇੱਕ ਹੈ ਬਾਹਰ ਵੀ, OPD ਦੇ ਬਾਹਰ ਵੀ ਲੱਗਾ ਹੋਇਆ, ਐਮਰਜੈਂਸੀ ਦੇ ਅੰਦਰ ਵੀ ਲੱਗਾ ਹੋਇਆ। ਸੋ RO system ਦੇ ਨਾਲ ਨਾਲ ਅਸੀਂ ਪਾਣੀ ਦਾ ਪ੍ਰਬੰਧ ਕੀਤਾ ਹੋਇਆ।
ਓਵਰਆਲ ਆਪਾਂ ਗੱਲ ਕਰੀਏ, ਹੁਣ ਐਡੀ ਸੋਹਣੀ ਬਿਲਡਿੰਗ ਹੈ ਪਰਲੇ ਤਰਫ ਜਿਹੜੀ ਨਵੀਂ ਬਣੀ ਹੈ, ਰੰਗ ਵੀ ਹੋਇਆ, ਸਾਰਾ ਕੁਝ ਦੇਖਣ ਨੂੰ ਬਹੁਤ ਸੋਹਣਾ ਬਾਹਰ ਤੋਂ, ਅੰਦਰ ਜਾ ਕੇ ਜਿੱਦਾਂ ਦੀਆਂ ਜ਼ਰੂਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਜੇ ਸਟਾਫ ਹੋਊਗਾ ਤੇ ਲੋਕਾਂ ਨੂੰ ਜਿਹੜੀ ਸਿਹਤ ਸਹੂਲਤਾਂ ਚਾਹੀਦੀਆਂ ਹੁੰਦੀਆਂ, ਕਿਉਂਕਿ ਬਿਲਡਿੰਗ ਸੋਹਣੀ ਆਪਣੀ ਜਗ੍ਹਾ ਤੇ, ਲੇਕਿਨ ਸਟਾਫ ਦੀ ਕਮੀ।
ਹਾਂਜੀ।
ਬੇਸ਼ੱਕ ਤੁਹਾਡੇ ਵੱਲੋਂ ਉਪਰਾਲੇ ਜਾਰੀ ਹੈਗੇ ਆ, ਕੋਸ਼ਿਸ਼ ਤੁਸੀਂ ਕਰ ਰਹੇ ਹੋ, ਸਫਾਈ ਵਾਸਤੇ ਵੀ ਤੁਸੀਂ ਪ੍ਰਾਈਵੇਟ ਹਾਇਰ ਕਰ ਰਹੇ ਹੋ, ਲੇਕਿਨ ਜਿਹੜੀਆਂ ਪੋਸਟਾਂ ਖਾਲੀ ਹੈਗੀਆਂ ਉਹਦੇ ਵਾਸਤੇ ਹੁਣ ਤੁਹਾਡੇ ਨਾਲ ਇਹ ਖਾਸ ਤੌਰ ਦੇ ਉੱਤੇ ਗੱਲ ਇਸ ਕਰਕੇ ਕਿਉਂਕਿ ਰੱਖੜ ਪੁੰਨਿਆ ਮੇਲਾ ਆ ਰਿਹਾ, ਰਾਜ ਪੱਧਰੀ ਸਮਾਗਮ ਹੋਣ ਜਾ ਰਿਹਾ, ਹੋਰ ਚੰਦ ਦਿਨ ਰਹਿ ਗਏ ਹੈਗੇ, 9 ਅਗਸਤ ਨੂੰ ਸੀਐਮ ਸਾਹਿਬ ਇੱਥੇ ਆ ਰਹੇ। ਕੋਈ ਲੈਟਰ ਜਿਹੜੀ ਆ ਹੁਣ ਤੱਕ ਡਿਮਾਂਡਸ ਨੂੰ ਲੈ ਕੇ ਪਹਿਲਾਂ ਵੀ ਤੁਸੀਂ ਵਿਭਾਗ ਨੂੰ ਭੇਜੇ ਹੋਏ ਜਾਂ ਫਿਰ ਹੁਣ ਅੱਗੇ ਭੇਜੋਗੇ, ਜਿੱਦਾਂ ਦੀਆਂ ਜ਼ਰੂਰਤਾਂ ਇੱਥੇ ਜਿਹੜੀਆਂ ਅਤੀ ਜ਼ਰੂਰੀ ਹੈਗੀਆਂ?
ਹਾਂਜੀ, ਉਹਦੇ ਵਾਸਤੇ ਅਸੀਂ ਬਕਾਇਦਾ ਪ੍ਰਪੋਜ਼ਲ ਬਣਾ ਕੇ ਅਸੀਂ ਸਬਮਿਟ ਕਰਵਾਇਆ ਹੈ ਜੀ। ਉਹ 'ਤੇ MLA ਸਾਹਿਬ ਕੋਲ ਵੀ ਇੱਕ ਪ੍ਰਪੋਜ਼ਲ ਗਿਆ, ਸੇਮ ਪ੍ਰਪੋਜ਼ਲ DC office ਵੀ ਅਸੀਂ ਸਬਮਿਟ ਕੀਤਾ ਔਰ ਅਸੀਂ ਬਹੁਤ ਹੀ ਹੋਪਫੁਲ ਹਾਂ ਕਿ ਸਾਡੀਆਂ ਜਿੰਨੀਆਂ ਵੀ ਜ਼ਰੂਰਤਾਂ ਨੇ ਇਸ ਐਡੇ ਵੱਡੇ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਸਰਕਾਰ ਵੱਲੋਂ ਛੇਤੀ ਤੋਂ ਛੇਤੀ ਪੂਰੀਆਂ ਕੀਤੀਆਂ ਜਾਣਗੀਆਂ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਵੱਡੀ ਜ਼ਰੂਰਤ ਜਿਹੜੀ ਹੈ ਉਹ ਸਟਾਫ ਦੀ ਹੈ ਔਰ ਸਟਾਫ ਦੀ ਅਸੀਂ ਪੂਰੀ ਡਿਟੇਲ ਆਪਣੇ ਪ੍ਰਪੋਜ਼ਲ ਵਿੱਚ ਲਿਖੀ ਹੈ ਵੀ ਕਿਹੜੇ ਕਿਹੜੇ ਸਪੈਸ਼ਲਿਸਟ ਦੀ ਲੋੜ ਹੈਗੀ ਸਾਨੂੰ। ਔਰ ਰਹੀ ਗੱਲ ਰੱਖੜ ਪੁੰਨਿਆ ਦੇ ਮੇਲੇ ਦੀ, ਉਹਦੇ ਵਿੱਚ ਕਿਉਂਕਿ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ, ਉਹ ਬਹੁਤ ਜ਼ਿਆਦਾ ਆਉਂਦੀਆਂ ਨੇ, ਉਹਦੇ ਵਾਸਤੇ ਅਸੀਂ ਟੀਮਸ ਜਿਹੜੀਆਂ ਉਹ ਬਣਾ ਲਈਆਂ।
ਵੱਡੀ ਗਿਣਤੀ 'ਚ ਆਉਂਦੀਆਂ ਹੈਗੀਆਂ, ਬਹੁਤ ਦੂਰ ਤੋਂ।
ਉਹਦੇ ਸਾਰੇ ਡਿਸਟ੍ਰਿਕਟ ਲੈਵਲ ਤੋਂ ਅਸੀਂ ਟੀਮਸ ਪੂਲ ਕੀਤੀਆਂ ਨੇ ਔਰ ਅਸੀਂ 6 ਜਗ੍ਹਾ 'ਤੇ ਟੀਮਸ ਲਗਾਉਂਦੇ ਹਾਂ। ਇੱਕ ਮੇਨ ਗੁਰਦੁਆਰਾ ਸਾਹਿਬ ਵਿੱਚ, ਸਰੋਵਰ ਸਾਹਿਬ 'ਤੇ, ਬਾਬਾ ਪਾਲਾ ਜੀ ਗੁਰਦੁਆਰਾ ਦੇ ਕੋਲ, ਮਾਤਾ ਗੰਗਾ ਜੀ ਔਰ ਬੱਸ ਸਟੈਂਡ 'ਤੇ ਇੱਕ ਮੋਬਾਈਲ ਟੀਮ। ਇਹ ਟੀਮਾਂ ਜਿਹੜੀਆਂ ਨੇ ਇਹ 24x7 ਰਹਿਣਗੀਆਂ ਔਰ ਇਹਦੇ ਵਿੱਚ ਸਾਡਾ ਇੱਕ ਮੈਡੀਕਲ ਆਫਿਸਰ, ਫਾਰਮੇਸੀ ਆਫਿਸਰ ਔਰ ਕਲਾਸ 4 ਹੋਣਗੇ। ਪਲੱਸ ਉਹਨਾਂ ਦੇ ਵਾਸਤੇ ਅਸੀਂ ਸਾਰੀ ਐਮਰਜੈਂਸੀ ਕਿਟਸ ਵੀ ਤਿਆਰ ਕਰ ਲਿੱਤੀਆਂ ਔਰ ਬੈਕ ਐਂਡ ਦੇ ਉੱਤੇ ਅਸੀਂ ਹਸਪਤਾਲ ਦੇ ਵਿੱਚ ਇੱਕ ਮੇਲਾ ਵਾਰਡ ਵੀ ਬਣਾਈ ਹੈ ਔਰ ਕੋਸ਼ਿਸ਼ ਸਾਡੀ ਪੂਰੀ ਹੋਏਗੀ ਕਿ ਉਸ ਦਿਨ ਸਾਡੇ ਸਾਰੇ ਸਪੈਸ਼ਲਿਸਟ ਅਵੇਲੇਬਲ ਰਹਿਣ, ਤਾਂ ਕਿ ਸ਼ਰਧਾਲੂਆਂ ਵਿੱਚ ਅਗਰ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹਦਾ ਉਸੇ ਵੇਲੇ ਜਿਹੜਾ ਮਸਲਾ ਹੱਲ ਕੀਤਾ ਜਾਵੇ।
ਖੈਰ, ਇਹ ਸਨ ਐਸਐਮਓ ਡਾਕਟਰ ਨੀਰਜ ਭਾਟੀਆ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਕਿਹੜੀਆਂ ਕਿਹੜੀਆਂ ਜ਼ਰੂਰਤਾਂ ਜਿਹੜੀਆਂ ਨੇ ਇਸ ਸਿਵਲ ਹਸਪੀਟਲ ਦੇ ਨਾਲ ਜੁੜੀਆਂ ਹੋਈਆਂ ਨੇ, ਕਿਹੜੀਆਂ ਵੈਕੈਂਸੀਜ਼ ਖਾਲੀ ਹੈਗੀਆਂ ਨੇ ਔਰ ਕਿਹੜੇ ਕੰਮ ਜਿਹੜੇ ਨੇ ਉਹ ਜੇਕਰ ਵੈਕੈਂਸੀਜ਼ ਖਾਲੀ ਵੀ ਹੈਗੀਆਂ ਤੇ ਪ੍ਰਾਈਵੇਟ ਤੌਰ ਦੇ ਉੱਤੇ ਹਾਇਰ ਕਰਕੇ ਕਰਵਾਏ ਜਾ ਰਹੇ ਨੇ। ਔਰ ਉਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈਗਾ ਕਿ ਜੋ ਵੀ ਪ੍ਰਪੋਜ਼ਲ, ਇੱਕ ਲੈਟਰ ਬਣਾਇਆ ਗਿਆ, ਉਹ ਬਕਾਇਦਾ ਤੌਰ ਦੇ ਉੱਤੇ ਹਲਕਾ ਵਿਧਾਇਕ ਨੇ ਇੱਥੋਂ ਦਲਬੀਰ ਸਿੰਘ ਟੌਂਗ, ਉਹਨਾਂ ਨੂੰ ਦਿੱਤਾ ਗਿਆ ਹੈਗਾ, ਡੀਸੀ ਅੰਮ੍ਰਿਤਸਰ ਨੂੰ ਦਿੱਤਾ ਗਿਆ ਔਰ 9 ਅਗਸਤ ਨੂੰ ਜਦੋਂ ਸਮਾਗਮ ਹੈਗਾ ਤੇ ਹੋਪ ਸੋ ਕਿ ਡੀਸੀ ਜਿਹੜੇ ਨੇ ਉਹ ਇਸ ਹਸਪਤਾਲ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਅਹਿਮ ਮੰਗਾਂ ਨੇ ਉਹ ਸਰਕਾਰ ਦੇ ਸਾਹਮਣੇ ਲਿਆਉਣ, ਤਾਂ ਕਿ ਕਰੀਬ 2.5 ਲੱਖ ਲੋਕਾਂ ਦੀਆਂ ਸਿਹਤ ਸਹੂਲਤਾਂ ਨੂੰ ਮੁੱਖ ਰੱਖਦੇ ਹੋਏ ਸਰਕਾਰ ਇਸ ਹਸਪਤਾਲ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਸਕੇ। News18 Punjab ਦੇ ਲਈ ਗੁਰਦਰਸ਼ਨ ਸਿੰਘ, ਬਾਬਾ ਬਕਾਲਾ ਸਾਹਿਬ।